ਚਾਹੁੰਦੇ ਹੋ?
ਇਹ ਬਠਿੰਡਾ ਜ਼ਿਲ੍ਹੇ ਦੀ ਜਿਹੜੇ ਸਾਂਝ ਕੇਂਦਰ ਆਪਾਂ ਜ਼ਿਲ੍ਹੇ 'ਚ ਨੇ, ਉਹਨਾਂ ਦੇ ਜਿਹੜੇ ਇੰਚਾਰਜ ਨੇ ਉਹਨਾਂ ਦੁਆਰਾ ਅਤੇ ਅਨੁਭਵ ਜੈਨ ਆਈ ਪੀ ਐਸ ਅਫਸਰ ਜਿਹੜੇ ਨਵੇਂ ਏ ਐਸ ਪੀ ਸਾਹਿਬ ਆਏ ਨੇ ਬਠਿੰਡੇ ਜ਼ਿਲ੍ਹੇ 'ਚ, ਉਹਨਾਂ ਦੇ ਉਪਰਾਲਿਆਂ ਨਾਲ ਅੱਜ ਅਸੀਂ ਇੱਕ ਸੌ ਛੇ ਦੇ ਕਰੀਬ ਇੱਕ ਸੌ ਛੇ ਦੇ ਕਰੀਬ ਜਿਹੜੇ ਮੋਬਾਈਲ ਫੋਨਸ ਲੋਕਾਂ ਦੇ ਗੁਆਚੇ ਹੋਏ ਸੀ ਬਠਿੰਡੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ, ਅਲੱਗ-ਅਲੱਗ ਸਬ ਡਿਵੀਜ਼ਨਸ ਦੇ, ਉਹਨਾਂ ਦੇ ਅਸੀਂ ਵਾਪਸ ਕਰ ਰਹੇ ਹਾਂ। ਇਹ ਜਿਹੜਾ ਪ੍ਰੋਸੀਜਰ ਹੈਗਾ ਇਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ ਜ਼ਿਲ੍ਹੇ ਦੇ ਵਿੱਚ ਔਰ ਹੁਣ ਤੱਕ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਫੋਨਸ ਜਿਹੜੇ ਨੇ ਉਹ ਲੋਕਾਂ ਦੇ ਵਾਪਸ ਕਰਵਾਏ ਜਾ ਚੁੱਕੇ ਹੈ। ਇਹਦੇ ਵਿੱਚ ਜੋ ਮੈਂ ਸਾਰਿਆਂ ਦੇ ਨੌਲੇਜ ਵਾਸਤੇ ਦੱਸਣਾ ਚਾਹੁੰਦਾ ਕਿ ਇੱਕ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਹੁੰਦਾ ਹੈ, ਸੀ I R portal, ਅਤੇ ਜਦੋਂ ਵੀ ਕੋਈ ਵਿਅਕਤੀ ਸਾਂਝ ਕੇਂਦਰ ਦੇ ਵਿੱਚ ਆ ਕੇ ਦੱਸਦਾ ਕਿ ਉਹਦਾ ਮੋਬਾਈਲ ਜੋ ਹੈਗਾ ਕਿਤੇ ਮਿਸਪਲੇਸ ਹੋ ਗਿਆ ਜਾਂ ਗੁਆਚ ਗਿਆ ਜਾਂ ਜਿਹੜਾ ਹੈਗਾ ਉਹ ਤੋਂ ਕਿਤੇ ਕਈ ਵਾਰੀ ਛੁੱਟ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਸ ਮੋਬਾਈਲ ਦੀ ਜਿਹੜੀ ਆਈਡੈਂਟੀਟੀ ਹੁੰਦੀ ਹੈ, ਜਿਹੜਾ I M E I number, ਉਹ ਅਸੀਂ ਜਿਹੜਾ ਹੈਗਾ ਪੋਰਟਲ 'ਤੇ ਜਦੋਂ ਰਜਿਸਟਰ ਕਰਦੇ ਹਾਂ ਤਾਂ ਉਹ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ ਕਿ ਜਦੋਂ ਵੀ ਕਦੀ ਉਹ ਮੋਬਾਈਲ ਜਿਹੜਾ ਹੈਗਾ ਟਰੇਸ ਹੁੰਦਾ ਤਾਂ ਉਹਨੂੰ ਜਿਹੜਾ ਹੈਗਾ ਪੁਲਿਸ ਰਿਕਵਰ ਕਰਕੇ ਲਿਆਂਦੀ ਹੈ। ਇਹ ਜਿਹੜੀ ਇਹਨਾਂ ਦੀ ਮਿਹਨਤ ਹੈ ਜਿਹਦੇ 'ਚ ਕਿ ਅੱਜ ਇੱਕ ਸੌ ਛੇ ਮੋਬਾਈਲ ਇਹਨਾਂ ਨੇ ਵਾਪਸ ਕੀਤੇ ਨੇ, ਉਹ ਉਹ ਪਿਛਲੇ ਤਿੰਨ ਚਾਰ ਮਹੀਨਿਆਂ ਦਾ ਜਿਹੜਾ ਇਹਨਾਂ ਦਾ ਜੋ ਵੀ ਇਨਫੋਰਮੇਸ਼ਨ ਸਾਂਝ ਕੇਂਦਰ 'ਤੇ ਅਲੱਗ-ਅਲੱਗ ਸਬ ਡਿਵੀਜ਼ਨਸ 'ਤੇ ਥਾਣਿਆਂ 'ਤੇ ਆਈ ਸੀ, ਉਹਨੂੰ ਜਿਹੜਾ ਹੈਗਾ ਇਹਨਾਂ ਨੇ ਤਫਤੀਸ਼ ਦੌਰਾਨ ਜਿਹੜਾ ਹੈਗਾ ਪੋਰਟਲ 'ਤੇ ਰਜਿਸਟਰ ਕਰਕੇ ਅਤੇ ਉੱਥੋਂ ਜਿਹੜਾ ਹੈਗਾ ਇਨਫੋਰਮੇਸ਼ਨ ਕਲੈਕਟ ਕਰਕੇ ਮੋਬਾਈਲਸ ਰਿਕਵਰ ਕੀਤੇ ਨੇ। ਅਤੇ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਲਗਭਗ ਚਾਰ ਸੌ ਪੰਜਾਹ ਦੇ ਕਰੀਬ ਮੋਬਾਈਲ ਜਿਹੜੇ ਹੈਗੇ ਲੋਕਾਂ ਨੂੰ ਵਾਪਸ ਕੀਤੇ ਜਾ ਚੁੱਕੇ ਆ ਬਠਿੰਡਾ ਜ਼ਿਲ੍ਹੇ ਤੋਂ। ਪਿਛਲੇ ਮਹੀਨੇ ਮਾਨਸੇ ਦੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ ਸੱਠ ਮੋਬਾਈਲ ਉਹਨਾਂ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਦੀ ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀ ਉਹਦੇ 'ਚ ਉਹਨਾਂ ਨੇ ਵਾਪਸ ਕੀਤੇ ਸੀਗੇ। ਸੋ ਇਹ ਜਿਹੜੀ ਹੈਗੀ ਜਾਣਕਾਰੀ ਜਿਹੜੀ ਹੈਗੀ ਹੈ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੇਣੀ ਜ਼ਰੂਰੀ ਸਮਝੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਦਾ ਕੋਈ ਮੋਬਾਈਲ ਮਿਸਪਲੇਸ ਹੁੰਦਾ, ਇੱਕ ਤਾਂ ਉਹ ਉਹਦੇ ਬਾਰੇ ਵਿੱਚ ਸਾਂਝ ਕੇਂਦਰ 'ਤੇ ਆ ਕੇ ਰਜਿਸਟਰ ਜ਼ਰੂਰ ਕਰਾਉਣ, ਸਾਨੂੰ ਉਹਦੇ ਬਾਰੇ 'ਚ ਇਨਫੋਰਮੇਸ਼ਨ ਦੇਣ। ਉਹਦੇ ਨਾਲ ਇੱਕ ਤਾਂ ਇਹ ਫਾਇਦਾ ਹੁੰਦਾ ਕਿ ਜੇਕਰ ਕੋਈ ਕ੍ਰਿਮੀਨਲ ਵਿਅਕਤੀ ਉਸ ਮੋਬਾਈਲ ਨੂੰ ਯੂਜ਼ ਕਰਦਾ ਤਾਂ ਉਹਨਾਂ ਦੀ ਲਾਇਬਿਲਟੀ ਜਿਹੜੀ ਹੈਗੀ ਆ ਨਹੀਂ ਬਣਦੀ। ਦੂਸਰਾ ਇਹ ਫਾਇਦਾ ਹੁੰਦਾ ਕਿ ਜਦੋਂ ਅਸੀਂ ਜਿਹੜਾ ਹੈਗਾ C I C E I R portal 'ਤੇ ਜਦੋਂ ਉਸ ਮੋਬਾਈਲ ਦੀ ਆਈਡੈਂਟੀਟੀ ਰਜਿਸਟਰ ਕਰਦੇ ਹਾਂ ਤਾਂ ਉਹ ਮੋਬਾਈਲ ਜਦੋਂ ਵੀ ਕਿਤੇ ਐਕਟੀਵੇਟ ਹੁੰਦਾ ਤਾਂ ਉਹ ਸਾਨੂੰ ਨੋਟੀਫਾਈ ਕਰਵਾ ਦਿੱਤਾ ਜਾਂਦਾ ਅਤੇ ਫਿਰ ਅਸੀਂ ਉਸ ਮੋਬਾਈਲ ਨੂੰ ਲੋਕੇਟ ਕਰ ਸਕਦੇ।
ਸਰ, ਕਿੰਨੇ ਪੈਸੇ ਦੇ ਕੀਮਤ ਹੈ ਜੀ ਇਸ ਮੋਬਾਈਲਾਂ ਦੀ?
ਇਹਦੀ ਕੁੱਲ ਕੀਮਤ ਲਗਭਗ ਸਤਾਰਾਂ ਲੱਖ ਦੇ ਕਰੀਬ ਜੋ ਦੱਸੀ ਗਈ ਹੈ।
ਜੀ।
ਪ੍ਰੈਸ ਨੋਟ ਜਿਹੜਾ ਹੈਗਾ ਤੁਹਾਨੂੰ ਦੇ ਦਿੱਤਾ ਜਾਏਗਾ।
ਸਰ, ਵੈਸੇ ਲ- ਲੁੱਟ ਖੋਹ ਦੀ ਵਾਰਦਾਤਾਂ ਕਾਫੀ ਜਿਹੜਾ ਵੱਧਦੀਆਂ ਹੈਗੀਆਂ ਤੇ ਲੋਕਾਂ ਦੇ ਵਿੱਚ ਕਾਫੀ ਰੋਸ਼ ਵੀ ਹੈਗਾ ਵੀ।
ਉਹ ਉਹਦੇ 'ਚ ਜਿਹੜਾ ਹੈਗਾ ਅਸੀਂ ਤੁਸੀਂ ਦੇਖਿਆ ਹੋਣਾ ਕਿ ਨਾਈਟ ਚੈਕਿੰਗ ਜਿਹੜੀ ਹੈਗੀ ਆ, ਉਹਦੇ ਵਿੱਚ ਅਸੀਂ ਪਹਿਲੇ ਨਾਲੋਂ ਜ਼ਿਆਦਾ ਇਜ਼ਾਫਾ ਕੀਤਾ। ਰਾਤ ਨੂੰ ਚਲਾਨ ਵੀ ਕੱਟੇ ਜਾ ਰਹੇ ਨੇ ਜਿਹੜੇ ਕਿ ਟ੍ਰਿਪਲ ਰਾਈਡਰਸ ਹੁੰਦੇ ਨੇ ਜਾਂ ਸ਼ੱਕੀ ਵਿਅਕਤੀ ਸਾਨੂੰ ਪਤਾ ਚੱਲਦੇ ਨੇ।
ਡੀ ਸਾਹਿਬ ਡੀ ਸਾਹਿਬ, ਜਿਹੜੇ ਇਹ ਮੋਬਾਈਲ ਫੜੇ ਨੇ, ਕੀ ਇਹ ਕਿਤੇ ਵਰਤੇ ਗਏ ਨੇ ਜਾਂ ਕੋਈ ਇਹਨਾਂ ਦੇ ਥਰੂ ਕੋਈ
ਅਤੇ
ਜਾਂ ਕੋਈ ਲੁੱਟ ਖੋਹ ਤੋਂ ਫੜੇ ਹੋਏ?
ਹੋਰ ਕੋਈ ਚੋਰ ਚਕਾਰ ਮਿਲੇ ਹੋਣ?
ਨਹੀਂ, ਦੇਖੋ, ਵਰਤੇ ਤਾਂ ਗਏ ਨੇ, ਪਰ ਕੋਈ ਵੀ ਕ੍ਰਿਮੀਨਲ ਕੋਈ ਇਹੋ ਜਿਹੀ ਐਕਟੀਵਿਟੀ ਸਾਡੇ ਨੋਟਿਸ 'ਚ ਨਹੀਂ ਆਈ, ਕਿਉਂਕਿ ਜਦੋਂ ਵੀ ਮੋਬਾਈਲ ਰਿਕਵਰ ਕੀਤਾ ਜਾਂਦਾ ਤਾਂ ਉਹ ਸਾਨੂੰ ਪਤਾ ਚੱਲ ਜਾਂਦਾ ਕਿ ਇਹ ਮੋਬਾਈਲ ਕਿਹੜਾ ਵਿਅਕਤੀ ਵਰਤ ਰਿਹਾ।
ਹਾਂਜੀ, ਐਕਟੀਵਿਟੀ ਦੇ ਵਿੱਚ ਨੇ।
ਔਰ ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਵੀ ਆਪਾਂ ਆਪਣਾ ਮੋਬਾਈਲ ਕਿਸੇ ਜਗ੍ਹਾ 'ਤੇ ਭੁੱਲ ਜਾਂਦੇ ਹਾਂ ਤਾਂ ਜਿਹੜਾ ਦੂਸਰਾ ਵਿਅਕਤੀ ਜਿਹੜਾ ਕਿ ਉਹ ਮੋਬਾਈਲ ਚੱਕ ਲੈਂਦਾ, ਉਹ ਲਾਲਚ ਬਸ ਆ ਕੇ ਕਈ ਵਾਰੀ ਲੋਕ ਚੱਕ ਲੈਂਦੇ ਨੇ। ਅਤੇ ਇਹ ਇੱਕ ਉਪਰਾਲਾ ਜਿਹੜਾ ਹੈਗਾ, ਇਹਦੇ 'ਚ ਅਸੀਂ ਕੁਛ ਐਂ ਵੀ ਨਹੀਂ ਚਾਹੁੰਦੇ ਕਿ ਕਿਸੇ ਨੂੰ ਨਾਜਾਇਜ਼ ਜਿਹੜਾ ਹੈਗਾ ਹਰਾਸਮੈਂਟ ਹੋਵੇ, ਅਤੇ ਇਸ ਕਰਕੇ ਜਦੋਂ ਵੀ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਬਾਰੇ ਸਾਨੂੰ ਪਤਾ ਚੱਲਦਾ ਤਾਂ ਉਹ 'ਤੇ ਅਸੀਂ ਕਾਰਵਾਈ ਕਰਦੇ ਹਾਂ।
ਸਰ, ਇਹ ਕੋਈ ਦੁਕਾਨਦਾਰ ਤਾਂ ਨਹੀਂ ਸੀਗੇ ਕੋਈ ਐਸੇ ਵੀ ਜਿਹੜੇ ਲੈ ਲੈਂਦੇ ਨੇ, ਕਈ ਵਾਰੀ ਦੁਕਾਨਦਾਰ ਲਾਲਚ ਦੇ ਵਿੱਚ ਆ ਕੇ ਲੈ ਲੈਂਦੇ ਨੇ ਕਿ ਸਾਨੂੰ?
ਹੋ ਹੋ ਸਕਦਾ ਹੈਗਾ ਉਹਦੇ 'ਚ ਜਿਹੜੀ ਹੈਗੀ ਹੈ, ਪਰ ਜਿਹੜਾ ਐਂਡ ਰਿਜ਼ਲਟ ਇਹੀ ਹੈ ਕਿ ਜੇਕਰ ਕੋਈ ਵਿਅਕਤੀ ਇਸ ਚੀਜ਼ ਨੂੰ ਜਿਹੜਾ ਹੈਗਾ ਆਪਣੀ ਭੁੱਲ ਨੂੰ ਮੰਨ ਜਾਂਦਾ ਅਤੇ ਉਹ ਮੋਬਾਈਲ ਜਿਹੜਾ ਹੈਗਾ ਪੂਰਾ ਸਾਨੂੰ ਵਾਪਸ ਕਰ ਦਿੰਦਾ, ਤਾਂ ਅਸੀਂ ਜਿਹੜਾ ਹੈਗਾ ਉਹਦੇ 'ਚ ਨਰਮੀ ਦਾ ਰੁਖ ਅਪਣਾਉਂਦੇ ਹੋਏ।
ਕੋਈ ਇਹਨਾਂ ਦੇ ਵਿੱਚ ਐਫ ਆਈ ਆਰ ਵਗੈਰਾ ਵੀ ਹੋਈਆਂ ਨੇ ਪਹਿਲਾਂ?
ਹਾਲੇ ਤੱਕ ਜੋ ਹੈਗਾ ਇੰਨੀ ਡਿਟੇਲ ਇਨਫੋਰਮੇਸ਼ਨ ਨਹੀਂ, ਕਿਉਂਕਿ ਮੇਰੇ ਕੋਲ ਜੋ ਇਨਫੋਰਮੇਸ਼ਨ ਆਈ ਹੈ ਕਿ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਹ ਪੋਰਟਲ ਸਟਾਰਟ ਹੋਇਆ ਅਤੇ ਉਹ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਜਿਹੜਾ ਹੈਗਾ ਲੋਕਾਂ ਨੂੰ ਮੋਬਾਈਲ ਜਿਵੇਂ ਜਿਹੜੇ ਹੈਗੇ ਵਾਪਸ ਕੀਤੇ ਜਾ ਰਹੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਜ਼ਿਲ੍ਹਾ ਮਾਨਸੇ 'ਚ ਪਿਛਲੇ ਮਹੀਨੇ ਸੱਠ ਮੋਬਾਈਲ ਜਿਹੜੇ ਹੈਗੇ ਉਹਨਾਂ ਨੇ ਲੋਕਾਂ ਨੂੰ ਵਾਪਸ ਕੀਤੇ ਐਸ ਐਸ ਪੀ ਮਾਨਸਾ ਨੇ। ਅਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਡਿਟੇਲ ਇਨਫੋਰਮੇਸ਼ਨ ਜੇ ਕੋਈ ਆਉਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਕਿ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਇੱਦਾਂ ਕਿਸੇ ਵੱਲੋਂ ਕੀਤੀ ਜਾਂਦੀ ਹੈ ਤਾਂ ਦੱਸਿਓ।
ਸਰ, ਜਿਸ ਤਰ੍ਹਾਂ ਦੁਕਾਨਦਾਰ ਕਈ ਹੈਗੇ ਆ ਜਿਹੜੇ ਮੋਬਾਈਲਾਂ ਦੀ ਸ਼ੋਪ ਦੁਕਾਨ ਕਰਦੇ ਆ, ਪੁਰਾਣੇ ਮੋਬਾਈਲ ਵੇਚਦੇ ਆ, ਨਵੇਂ ਖਰੀਦਦੇ ਹੈਗੇ ਆ, ਉਹਨਾਂ ਵਾਸਤੇ ਕੋਈ ਨਕੇਲ ਕੱਸੀ ਜਾਊ? ਕਿਉਂਕਿ ਕ- ਬਗੈਰ ਬਗੈਰ ਡੱਬੇ ਤੋਂ, ਬਗੈਰ ਬਿੱਲ ਤੋਂ ਮੋਬਾਈਲ ਲੈ ਲੈਂਦੇ ਆ ਜੀ।
ਹਾਂਜੀ, ਇਹ ਧਿਆਨ ਰੱਖਾਂਗੇ। ਮੈਂ ਜਿਹੜਾ ਹੈਗਾ ਇਹ ਇਹਦੇ ਬਾਰੇ ਵਿੱਚ ਅਸੀਂ ਧਿਆਨ ਰੱਖਾਂਗੇ, ਸਾਂਝ ਕੇਂਦਰ ਨੂੰ ਜ਼ਰੂਰ ਦੱਸਾਂਗੇ। ਉਹਦੇ 'ਤੇ ਜਿ ਜਿਵੇਂ ਹੀ ਉਹ ਥਾਣੇ ਕੋਈ ਇਨਫੋਰਮੇਸ਼ਨ ਦਿੰਦੇ ਨੇ ਇੱਦਾਂ ਦੀ, ਤਾਂ ਉਹਨਾਂ 'ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ sir.
Thank you. ਇਹ ਏ ਐਸ ਪੀ ਸਾਹਿਬ ਨੇ ਅਨੁਭਵ ਜੈਨ ਜੀ, ਮੱਧ ਪ੍ਰਦੇਸ਼ ਤੋਂ ਨੇ। ਇਹਨਾਂ ਨੇ ਕਾਫੀ ਮਿਹਨਤ ਕੀਤੀ ਪਿਛਲੇ ਪੰਦਰਾਂ ਵੀਹ ਦਿਨਾਂ 'ਚ।
ਛੇ ਸੱਤ ਦਿਨ
ਹੈਂ, ਅੱਛਾ, ਓਕੇ ਓਕੇ।
ਠੀਕ।
ਅਤੇ ਹਾਲਾਂਕਿ ਇਹ ਜਿਹੜਾ ਪ੍ਰੋਸੀਜਰ ਹੈ ਉਹ ਇੰਚਾਰਜ ਸਾਂਝ ਕੇਂਦਰ ਬੈਠੇ ਨੇ ਇੱਥੇ, ਜਿ ਅਲੱਗ-ਅਲੱਗ ਸਾਂਝ ਕੇਂਦਰ ਜਿਹੜੇ ਆਪਾਂ ਥਾਣਿਆਂ 'ਚ ਬਣਾਏ, ਜਸਟ ਤੁਸੀਂ ਉੱਥੇ ਜਾ ਕੇ ਇੱਕ ਫਾਰਮ ਭਰਨਾ ਹੈਗਾ। ਉਹ ਫਾਰਮ 'ਤੇ ਜਦੋਂ ਤੁਸੀਂ ਆਪਣੇ ਮੋਬਾਈਲ ਦੀ ਜਿਹੜਾ I M E I number ਲਿਖਦੇ ਹੋਗੇ, ਜੇ ਨਹੀਂ ਵੀ ਹੈਗਾ, ਸਿਰਫ ਜਿਹੜਾ ਨੰਬਰ ਤੁਹਾਡਾ ਚੱਲ ਰਿਹਾ ਮੋਬਾਈਲ 'ਤੇ, ਉਹ ਵੀ ਜੇ ਤੁਸੀਂ ਦੱਸ ਦੋਗੇ, ਅਸੀਂ I M E I number locate ਕਰਕੇ ਅਤੇ ਉਹ ਫਿਰ ਅਸੀਂ ਆਪੇ ਜਿਹੜਾ ਹੈਗਾ ਉਹਨੂੰ ਲੋਕੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਇਹ ਵੀ ਹੋ ਸਕਦਾ ਕਿ ਕਈ ਵਾਰੀ ਕਈ ਮੋਬਾਈਲ ਨਹੀਂ ਵੀ ਲੋਕੇਟ ਹੁੰਦੇ, ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ 'ਚ ਜਿਹੜਾ ਹੈਗਾ ਕਾਫੀ ਮਤਲਬ ਫਾਇਦਾ ਜਿਹੜਾ ਹੈਗਾ ਸਾਨੂੰ ਹੁੰਦਾ ਕਿ ਲੋਕਾਂ ਨੂੰ ਅਸੀਂ ਮੋਬਾਈਲ ਵਾਪਸ ਕਰ ਸਕਦੇ।
ਸਰ ਸਰ ਇੱਕ ਪਰਸਨ ਵੀ ਹੋਰ ਹੈ ਜੀ, ਜਿਹੜੇ ਸਾਂਝ ਕੇਂਦਰ ਥੋੜ੍ਹੇ ਹਫ਼ਤਾ ਹਫ਼ਤਾ ਬੰਦ ਰਹਿੰਦੇ, ਹੁਣ ਪੰਦਰਾਂ ਪੰਦਰਾਂ ਦਿਨ ਬੰਦ ਰਹਿੰਦੇ ਨੇ, ਕਿਉਂਕਿ ਥੋੜ੍ਹੀ ਫੋਰਸ ਆ ਜਿਹੜੀ ਧਰਨਿਆਂ 'ਤੇ ਚਲੀ ਜਾਂਦੀ ਹੈ, ਉਹ ਜ਼ਿਆਦਾ ਪ੍ਰੋਬਲਮ।
ਨਹੀਂ, ਹੁਣ ਠੀਕ ਹੋ ਗਿਆ ਉਹ। ਉਹ
ਨਹੀਂ, ਹੁਣ ਵੀ ਜਦੋਂ ਹੁਣ ਧਰਨੇ ਲੱਗ ਗਏ ਸਰ, ਫਿਰ ਤੁਹਾਡੇ ਸਾਂਝ ਕੇਂਦਰ ਬੰਦ ਰਹਿਣਗੇ, ਬੜੀ ਸਮੱਸਿਆ ਆਉਂਦੀ ਹੈਗੀ ਲੋਕਾਂ ਨੂੰ, ਕਿਉਂਕਿ ਖਾਸ ਖਾਸ ਕਰਕੇ ਪਾਸਪੋਰਟ ਵਾਲੇ ਆਉਂਦੇ ਆ ਜਾਂ ਜਿਨ੍ਹਾਂ ਨੇ ਤਤਕਾਲ ਪਾਸਪੋਰਟ ਬਣਾਉਣਾ ਹੁੰਦਾ, ਉੱਥੇ ਬੜੀ ਸਮ।
ਨਹੀਂ ਨਹੀਂ ਨਹੀਂ, ਉਹਨਾਂ ਨੂੰ ਰੈਗੂਲਰ ਰੱਖਾਂਗੇ। ਓਕੇ, ਹਾਂ ਹਾਂ, ਪਾਸਪੋਰਟ 'ਚ ਵੈਸੇ ਸਾਡੀ ਕੋਈ ਪੈਂਡੈਂਸੀ ਜੋ ਮੇਰੇ ਧਿਆਨ 'ਚ ਹੈਗਾ ਹਾਲੇ ਤੱਕ ਕੋਈ ਲੌਂਗ ਪੈਂਡੈਂਸੀ ਨਹੀਂ ਹੈਗੀ। ਕੋਸ਼ਿਸ਼ ਕਰਾਂਗੇ ਕਿ ਉੱਥੇ ਜ਼ਰੂਰ ਕੋਈ ਨਾ ਕੋਈ ਮੁਲਾਜ਼ਮ ਜਿਹੜਾ ਹੈਗਾ ਹਰ ਰੋਜ਼।
ਤੁਸੀਂ ਭਾਵ ਭਾਵੁਕ ਕਿਉਂ ਹੋ ਰਹੇ ਹੋ ਭਾਜੀ, ਗੱਲ ਕੀਤੀ ਜਾਵੇ?
ਬਾਈ ਇਹ ਸਟੇਟਮੈਂਟ ਮੇਰੇ ਕੋਲੇ ਆ, ਸਾਰਾ ਮੇਰਾ ਡਾਕੂਮੈਂਟ ਸੀ, ਸਾਰਾ ਕੁਝ ਕੋਲੇ ਆ ਉਹਨਾਂ ਨੇ।
ਹੂੰ ਹੂੰ ਕੀ ਗੱਲ ਕੀ ਹੋਈ ਸੀ?
ਇਹ ਚੌਵੀ ਤਰੀਕ ਦੀ ਗੱਲ ਹੈ ਜੀ,
ਹੂੰ
ਅੱਠਵੇਂ ਮਹੀਨੇ ਦੀ ਚੌਵੀ ਤਰੀਕ ਦੀ ਗੱਲ ਹੈ ਜੀ।
ਕਿਸ ਤਰ੍ਹਾਂ ਖੋਇਆ ਗਿਆ ਤੁਹਾਡਾ ਮੋਬਾਈਲ?
ਮੈਂ ਜੀ ਇੱਥੇ ਬਠਿੰਡੇ ਬਿਜਲੀ ਦਾ ਕੰਮ ਕਰਦਾ ਜੀ, ਪਿੰਡ ਨੂੰ ਜਾਂਦਾ ਸੀਗਾ ਜੀ।
ਅੱਛਾ ਅੱਛਾ।
ਉੱਥੇ ਪਾਵਰ ਹਾਊਸ ਰੋਡ 'ਤੇ ਉੱਥੇ ਝਾੜੀਆਂ ਸੀ, ਮੈਂ ਲਿਫਟ ਲੈ ਲਈ ਪਾਵਰ ਹਾਊਸ ਰੋਡ ਤੋਂ, ਉਹ ਸਕੂਟਰੀ ਸੀ ਉਹਦੇ ਕੋਲ ਬੈਟਰੀ ਵਾਲੀ, ਮੈਂ ਕਿਹਾ ਬਈ ਅੱਡੇ ਤੱਕ ਲੈ ਜਾ।
ਹਾਂ।
ਅਤੇ ਉਦੋਂ ਬਾਅਦ ਉਹਨੇ ਝਾੜੀਆਂ ਜਿਹੀਆਂ 'ਚ ਵਾੜ ਲਿਆ ਉੱਥੇ ਆਪਣਾ ਸਿਨੇਮਾ ਅਤੇ ਡਾਕਖਾਨੇ ਦੇ ਬੈਕ ਸਾਈਡ ਝਾੜੀਆਂ ਜਿਹੀਆਂ, ਉੱਥੇ ਚਾਰ ਪੰਜ ਬੰਦੇ ਹੋਰ ਖੜ੍ਹੇ ਸੀਗੇ ਜੀ।
ਅੱਛਾ।
ਉਹਨਾਂ ਨੇ ਮੇਰੀਆਂ ਬਾਹਾਂ ਮਰੋੜ ਲਈਆਂ। ਪਹਿਲਾਂ ਦੋ ਤਿੰਨ ਵਾਰ ਤਾਂ ਮੈਂ ਨਹੀਂ ਦੱਸਿਆ ਵੀ ਗੂਗਲ ਪੇ ਪਾਸਵਰਡ, ਫਿਰ ਮੈਨੂੰ ਪੁੱਛ ਲਿਆ, ਧੱਕੇ ਨਾਲ ਹੀ ਕੁੱਟਣ ਲੱਗ ਗਏ।
ਹੂੰ
ਅਤੇ ਹੁਣ ਕਿਆ ਦੇਖ ਲਓ, ਸਟੇਟਮੈਂਟਾਂ ਵੀ ਦੇ ਦਿੱਤੀਆਂ ਜੀ, ਸਾਰੇ ਡਾਕੂਮੈਂਟ ਆ, ਫੋਨ ਦਾ ਡੱਬਾ ਜੀ, ਕੋਈ ਕੁਛ ਨਹੀਂ ਦਵਾਇਆ ਜੀ। ਉਹ ਵੀਹ ਹਜ਼ਾਰ ਮੰਨ ਵੀ ਗਏ ਸੀ ਦੇ ਦਿੰਦੇ ਹਾਂ, ਪਰ ਨਹੀਂ ਪਤਾ ਹੀ ਨਹੀਂ ਕੀ ਕਰ ਕੁਰ ਗਿਆ ਆਪ ਹੀ।
ਅੱਛਾ ਵੀਰ ਜੀ, ਕਿੰਨਾ ਕੁ ਖੱਜਲ ਖਵਾਰ ਹੋਣਾ ਪਿਆ ਜੇ ਮੋਬਾਈਲ?
ਬਾਈ ਪੰਜ ਮਹੀਨੇ ਹੋ ਗਏ।
ਨਹੀਂ, ਘਬਰਾ ਨਹੀਂ।
ਨਹੀਂ, ਆਪਾਂ ਸੱਚੀ ਗੱਲ ਹੀ ਦੱਸੀ ਹੈ ਬਾਈ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਭਾਵੁਕ ਨਾ ਹੋ, ਕੋਈ ਗੱਲ।
ਜਿਹੜਾ ਕੁੱਟਿਆ ਅਲੱਗ ਆ ਬਾਈ ਯਾਰ, ਕੁੱਟਮਾਰ ਅਲੱਗ ਕਰੀਏ ਬਾਈ ਯਾਰ।
ਕੁੱਟਮਾਰ ਅਲੱਗ ਕੀਤੀ ਸੀ।
ਬਾਈ ਉਹਨਾਂ ਨੇ ਊਂ ਲਿਖਿਆ ਸੀਗਾ ਉੱਥੇ, ਹਾਂ, ਪਰਚਾ ਪੁਰਚਾ ਕੁਛ ਕਰੇ ਨਹੀਂ।
ਤੇ ਕਿੰਨਾ ਕੁ ਖੱਜਲ ਖਵਾਰ ਹੋਣਾ ਪਿਆ ਇਸ?
ਮੇਰੀ ਸਟੇਟਮੈਂਟ ਕਿੱਧਰ ਕਿਹੜੇ ਬਾਈ ਕੋਲੇ?
ਹੈ ਭਾਜੀ,
ਬਹੁਤ ਚੱਕਰ
ਹਾਂਜੀ
ਕਿੰਨਾ ਖੱਜਲ?
ਲਾਉਣੇ ਪਏ ਆ ਪੰਜ ਛੇ ਮਹੀਨੇ।
ਬਾਈ ਜੀ, ਪੰਜ ਮਹੀਨੇ ਹੋ ਗਏ।
ਪੰਜ ਮਹੀਨੇ।
ਹਾਂਜੀ ਬਾਈ, ਗਮੀ ਚ ਆਇਆ ਬਾਈ ਯਾਰ, ਗਮੀ ਮੇਰਾ ਜਦੋਂ ਹੱਲ ਹੀ ਨਹੀਂ ਹੋਇਆ। ਫੋਨ ਬਾਈ ਇਹ ਕਹਿੰਦੇ ਰਿਕਸ਼ੇ ਵਾਲਾ ਫੜਾ ਗਿਆ, ਤੇ ਆਹ ਵੇਖ ਬਾਈ ਸਟੇਟਮੈਂਟਾਂ ਮੇਰੇ ਕੋਲੇ ਆ, ਮੈਂ ਤਾਂ ਗੂਗਲ ਪੇ ਕਰਾਏ ਆ ਉਹਨਾਂ ਨੇ।
ਅੱਛਾ, ਕਿੰਨੇ ਵਾਲਾ ਮੋਬਾਈਲ ਸੀ ਤੁਹਾਡਾ?
ਮੋਬਾਈਲ ਤਾਂ ਚੱਲ ਬਾਈ ਸੱਤ ਕੁ ਹਜ਼ਾਰ ਦਾ ਸੀ, ਪਝੱਤਰ ਸੌ ਦਾ ਮੋਬਾਈਲ ਤਾਂ ਚੱਲ ਛੋਟਾ ਸੀਗਾ, ਚੱਲ ਮੇਰੇ ਗਿਆਰਾਂ ਹਜ਼ਾਰ ਗੂਗਲ ਪੇ ਕਰਿਆ, ਤਰਵੰਜਾ ਸੌ ਮੇਰੇ ਕੋਲ ਊਂ ਸੀਗਾ।
ਹੂੰ
ਹੁਣ ਆਦੇ ਖੁਸ਼ੀ ਚ ਆਇਆ ਕਿ ਗਮੀ ਚ ਆਇਆ, ਲੈ ਵੇਖ ਲਓ ਜੀ।
ਨਹੀਂ, ਫੋਨ ਕਿਹੜਾ ਸੀਗਾ ਤੁਹਾਡਾ? ਮਿਲ ਗਿਆ ਹੁਣ ਤੁਹਾਨੂੰ?
ਫੋਨ ਫੋਨ ਹਜੇ ਵੀ ਬਾਈ ਵਰਗਿਆਂ ਕੋਲ ਹੀ, ਇਹ ਕਹਿੰਦੇ ਆ ਵੀ ਮਿਲ ਗਿਆ ਸਾਨੂੰ, ਰਿਕਸ਼ੇ ਵਾਲਾ ਫੜਾ ਗਿਆ।
ਕਾਲ ਆਈ ਸੀ? ਕਿਹੜੇ ਥਾਣੇ 'ਚ ਦਰਖਾਸਤ?
ਕਿੱਥੇ ਆਇਆ? ਸਿਵਲ ਲਾਈਨ ਥਾਣੇ ਚ ਆਈ।
ਸਿਵਲ ਲਾਈਨ।
ਹਾਂ, ਆਹ ਵੇਖ ਲਓ ਜੀ, ਅੰਗਰੇਜ਼ੀ ਮੈਨੂੰ ਥੋੜ੍ਹੀ ਘੱਟ ਆਉਂਦੀ ਆ।
ਕੀ ਨਾਮ ਕੀ ਸੀ ਤੁਹਾਡੇ ਫੋਨ ਦਾ? ਹਾਂ।
ਆਹ ਫੋਨ
ਟੋਟਲ ਅਮਾਉਂਟ ਤੁਹਾਡੀ ਗਿਆਰਾਂ ਹਜ਼ਾਰ ਦਾ।
ਗਿਆਰਾਂ ਹਜ਼ਾਰ ਤਾਂ ਬਾਈ ਆਹ ਵੇਖ ਲੈ ਸਟੇਟਮੈਂਟ ਆ, ਆਪਾਂ ਕਿਹੜਾ ਗੱਪ ਮਾਰਦੇ ਆ। ਤਰਵੰਜਾ ਸੌ ਰੁਪਈਆ ਸੀਗਾ। ਹਾਂ ਹਾਂ, ਆਪਾਂ ਜਿੱਥੇ ਮਰਜ਼ੀ, ਆਪਾਂ ਕਿਹੜਾ ਗੱਪ ਮਾਰਦੇ, ਜਿੱਥੇ ਮਰਜ਼ੀ ਅਖਵਾ ਲਿਓ।
ਤੁਸੀਂ ਪੀਜੀ ਦਾ ਕੰਮ ਕਰਦੇ ਹੋ?
ਮੈਂ ਬਿਜਲੀ ਦਾ ਬਈ।
ਬਿਜਲੀ ਦਾ ਕੰਮ।
ਹਾਂ
ਤੇ ਤੁਹਾਨੂੰ ਝਾੜੀਆਂ 'ਚ ਲੈ ਗਏ ਸੀ ਹੈਂ ਬੰਦੇ?
ਬਈ ਹਾਂ, ਮੈਂ ਬੈਟਰੀ ਵਾਲੀ ਸਕੂਟਰੀ ਮਗਰ ਉਹਨਾਂ ਮਗਰ ਲਿਫਟ ਲਈ ਸੀ ਵੀ ਬਹਿ ਗਿਆ ਉੱਥੇ, ਗਾਂਹ ਤਿੰਨ ਚਾਰ ਜਾਣੇ ਹੋਰ ਗਏ, ਮੇਰੀਆਂ ਬਾਹਾਂ ਮਰੋੜ ਲਈਆਂ। ਮੈਂ ਗੂਗਲ ਪੇ ਦੋ ਤਿੰਨ ਵਾਰੀ ਤਾਂ ਨਹੀਂ ਦੱਸਿਆ ਵੀ ਪਾਸਵਰਡ, ਫਿਰ ਮੱਲੋ ਮੱਲੀ ਬਈ ਮੈਨੂੰ ਕੁੱਟਣ ਲੱਗ ਗਏ, ਉਹ ਦੱਸਣਾ ਪਿਆ। ਫਿਰ ਫੋਨ ਵੀ ਲੈ ਗਏ, ਸਾਰਾ ਕੁਝ ਡਾਕੂਮੈਂਟ ਬਟੂਆ ਸੀ, ਸਾਰਾ ਕੁਝ ਲੈ ਗਏ।
ਅੱਛਾ, ਅਕਾਊਂਟ 'ਚ ਕਿੰਨੇ ਪੈਸੇ ਸੀਗੇ?
ਅਕਾਊਂਟ 'ਚ ਬਾਈ ਜੀ ਸੀਗਾ, ਮਤਲਬ ਸਾਰਾ ਖਾਲੀ ਕਰਤਾ ਉਹਨਾਂ ਨੇ ਯਾਰ ਜਿੰਨੇ ਸੀਗੇ। ਆਹ ਵੇਖ ਲਾ, ਆਹ ਵੇਖ ਬਾਈ, ਗਿਆਰਾਂ ਹਜ਼ਾਰ ਸੀਗਾ, ਦੋ ਹਜ਼ਾਰ ਰੁਪਈਆ ਮੈਂ ਮੇਰੇ ਤਾਏ ਦੇ ਮੁੰਡੇ ਨੂੰ ਕਢਾਇਆ ਸੀਗਾ, ਉਹ ਤੋਂ ਪੈਸੇ ਲੈਤੇ ਸੀ।
ਆਈਡੀਆ ਫਿਰ ਵੀ।
ਆਹ ਬਾਕੀ ਸਟੇਟਮੈਂਟ ਆ ਵੇਖ ਲਾ, ਆਪਾਂ ਕਿਹੜਾ ਝੂਠ ਮਾਰਦੇ ਆ। ਐਸ ਬੀ ਆਈ ਬੈਂਕ 'ਚ ਘੁੱਦੇ ਦੇ ਘੁੱਦੇ ਚ ਖਾਤਾ, ਪਿੰਡ ਮੇਰਾ ਆਨੰਦਗੜ੍ਹ ਆ।
ਅੱਜ ਮੋਬਾਈਲ ਲੱਭ ਕੇ ਦਿੱਤਾ ਹੈਗਾ ਪ੍ਰਸ਼ਾਸਨ।
ਇਹ ਕਹਿੰਦੇ ਆ ਬਾਈ ਵਰਗੇ, ਕਹਿੰਦੇ ਆ ਕਿ ਵੀ ਮੋਬਾਈਲ ਮਿਲ ਗਿਆ। ਮੈਂ ਕਿਹਾ ਬੰਦੇ ਫੜ ਲਏ? ਕਹਿੰਦੇ ਕਿ ਬੰਦੇ ਤਾਂ ਨਹੀਂ, ਰਿਕਸ਼ੇ ਵਾਲਾ ਫੜਾ ਕੇ ਗਿਆ ਕਿ ਡਿੱਗਿਆ।
ਤੁਸੀਂ ਉਹ ਵੀ ਆਪਣੀ ਗੱਲ ਰੱਖੋਗੇ ਪੇਮੈਂਟ ਵਾਲੀ?
ਬਾਈ ਜਿੱਥੇ ਮਰਜ਼ੀ ਖਵਾਲਾ।
ਨਹੀਂ, ਇੰਨਾ ਮੁਰੇ ਰੱਖੋਗੇ ਜਦੋਂ ਮੋਬਾਈਲ ਦਿੱਤਾ?
ਹਾਂ, ਜੇ ਆਪਾਂ ਨੂੰ ਹਾਂ ਜੇ ਆਖਣਗੇ ਬਾਈ, ਜਿਹੜੇ ਅਫਸਰ ਆਉਣਗੇ ਵੱਡੇ ਆਖਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਉਪਰਾਲੇ ਨੂੰ? ਮੋਬਾਈਲ ਲੱਭ ਲਿਆ ਇਹਨਾਂ ਨੇ, ਬੰਦੇ
ਚਲੋ ਚੰਗੀ ਗੱਲ ਆ, ਮੋਬਾਈਲ ਲੱਭ ਲਿਆ। ਗੱਲ ਕਰ ਵੀ ਜਿਹੜਾ ਮੈਂ ਮੈਂ ਸੰਤੁਸ਼ਟ ਨਹੀਂ, ਜੋ ਬੰਦੇ ਫੜਨੇ ਚਾਹੀਦੇ ਆ, ਜਿਹੜੇ ਮੇਰੇ ਗੂਗਲ ਪੇ ਚੋਂ ਗਏ ਆ ਉਹ ਫੜਨੇ ਚਾਹੀਦੇ
ਬੰਦੇ ਵੀ ਟਰੇਸ ਹੋਣੇ ਚਾਹੀਦੇ, ਬੰਦੇ ਟਰੇਸ ਹੋਣੇ ਚਾਹੀਦੇ ਜਿੰਨੇ ਵੀ ਮੋਬਾਈਲ ਲੱਭੇ।
ਆ ਬਾਈ ਜੀ। ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੇ ਕੁੱਟਮਾਰ ਕਰੀ ਆ।
ਠੀਕ।